ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮਹਿੰਗੀਆਂ ਮਸ਼ੀਨਾਂ ਖਰੀਦਣਾ ਕਿਸਾਨੀ ਲਈ ਘਾਟੇ ਦਾ ਸੌਦਾ ਹੈ, ਪਰ ਹੁਣ ਫਿਕਰ ਕਰਨ ਦੀ ਜ਼ਰੂਰਤ ਨਹੀਂ। ਪੰਜਾਬ ਸਰਕਾਰ ਨੇ ਖੇਤੀਬਾੜੀ ਸਰਵਿਸ ਸੈਂਟਰ ਖੋਲ੍ਹੇ ਨੇ, ਜਿੱਥੇ ਮਹਿੰਗੀਆਂ ਤੋਂ ਮਹਿੰਗੀਆਂ ਮਸ਼ੀਨਾਂ ਨਾਮਾਤਰ ਕਿਰਾਏ ਤੇ ਮਿਲਦੀਆਂ ਨੇ। ਐਗਰੋ ਸਰਵਿਸ ਸੈਂਟਰਾਂ ਨੂੰ ਖੇਤੀ ਦੀ ਆਧੁਨਿਕ ਮਸ਼ੀਨਰੀ ਅਤੇ ਸੰਦਾਂ ਦੀ ਖਰੀਦ ਲਈ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ।
ਇਸ ਦੇ ਨਾਲ ਹੀ ਛੇ ਲੱਖ ਰੁਪਈਆ ਸਬਸਿਡੀ ਕਰ ਦਿੱਤੀ ਹੈ। ਉਸ ਦੇ ਨਾਲ ਉਹਨਾਂ ਨੇ ਇੱਕ ਇਹ ਵੀ ਫੈਸਲਾ ਕੀਤਾ ਸੀ ਕਿ ਉਸ ਏਰੀਏ ਦੇ ਵਿੱਚ ਜਿੱਥੇ ਵੀ ਸੈਂਟਰ ਖੋਲ੍ਹਿਆ ਜਾਣਾ, ਜਿਹੜੇ ਸੰਦਾਂ ਦੀ ਉੱਥੇ ਜ਼ਰੂਰਤ ਹੋਏਗੀ, ਇਹ ਆਪਸ਼ਨ ਜਿਹੜੀ ਆ ਉਹ ਵੀ ਦੇ ਦਿੱਤੀ ਹੈ ਕਿ ਵੀ ਆਪਣੀ ਲੋੜ ਅਨੁਸਾਰ ਜੋ ਕਿਸਾਨਾਂ ਦੇ ਉਹ ਲੋੜਾਂ ਪੂਰੀਆਂ ਕਰਦੇ ਨੇ, ਉਹ ਸੰਦ ਮਸ਼ੀਨਰੀ ਰੱਖ ਲਈ ਜਾਵੇ। ਔਰ ਇੱਕ ਬਹੁਤ ਹੀ ਵਧੀਆ ਸਰਕਾਰ ਦਾ ਪ੍ਰੋਗਰਾਮ ਜਿਹੜਾ ਇਹ ਚੱਲ ਰਿਹਾ ਔਰ ਇਹਦੇ 'ਤੇ ਜ਼ਰੂਰ ਉਹਨਾਂ ਨੂੰ ਜਿਹੜੀ ਹੈ ਕਿਸਾਨ ਵੀਰਾਂ ਨੂੰ ਆਪਣਾ ਇਹ ਫਾਇਦਾ ਉਠਾਉਣਾ ਚਾਹੀਦਾ। ਜਿੰਨੀ ਵੀ ਖੇਤੀ ਮਸ਼ੀਨਰੀ ਹੈ, ਸਾਡੇ ਕੋਲੇ ਅਲੱਗ-ਅਲੱਗ ਸਕੀਮਾਂ ਦੇ ਵਿੱਚ ਖੇਤੀ ਮਸ਼ੀਨਰੀ ਜਿਹੜੀ ਹੈ ਕਿਸਾਨਾਂ ਨੂੰ ਉਹ ਪੱਚੀ ਤੋਂ ਲੈ ਕੇ ਚਾਲੀ ਪ੍ਰਤੀਸ਼ਤ ਸਬਸਿਡੀ 'ਤੇ ਉਪਲਬਧ ਕਰਵਾਈ ਜਾ ਰਹੀ ਹੈ। ਔਰ ਜੋ ਵੀ ਸਕੀਮ ਹੈ, ਜਿਸ ਤਰ੍ਹਾਂ ਸਾਡੇ ਕੋਲੇ ਆਰ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਹੈ, ਆਤਮਾ ਸਕੀਮ ਹੈ ਔਰ ਇਸੇ ਤਰ੍ਹਾਂ ਹੀ ਸੀ ਡੀ ਪੀ ਸਕੀਮ ਹੈ ਅਤੇ ਇਹ ਮੈਕਨਾਈਜੇਸ਼ਨ ਦੀਆਂ ਸਕੀਮਾਂ ਨੇ, ਉਹਨਾਂ ਦੇ ਵਿੱਚ ਜਿੰਨੀਆਂ ਵੀ ਰਿਕੁਆਇਰਮੈਂਟ ਹੈ, ਅਸੀਂ ਨੀਡ ਬੇਸਡ ਜਿਹੜੀ ਮਸ਼ੀਨਰੀ ਹੈ ਕਿਸਾਨਾਂ ਨੂੰ ਉਪਲਬਧ ਕਰਵਾਉਣ ਵਾਸਤੇ। ਮੇਨ ਸਾਡੇ ਕੋਲੇ ਤਰਤਾਲੀ ਤਰ੍ਹਾਂ ਕਿਸਮਾਂ ਦੇ ਜਿਹੜੇ ਸੰਦ ਨੇ, ਉਹ ਲਿਸਟ ਸਾਡੇ ਸਾਰੇ ਵੈਬਸਾਈਟ ਦੇ ਉੱਤੇ ਵੀ ਉਪਲਬਧ ਹੈ, ਸਾਡੇ ਵਿਭਾਗ ਦੇ ਵਿੱਚ ਵੀ ਉਪਲਬਧ ਨੇ। ਮੋਟੇ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਹੈਗੇ ਨੇ ਰੋਟਾਵੇਟਰ ਹੈ, ਜ਼ੀਰੋ ਟਿਲ ਹੈ, ਹੈਪੀ ਸੀਡਰ ਆ ਅਤੇ ਪੈਡੀ ਸਟਰਾ ਚੌਪਰ ਹੈ, ਪੈਡੀ ਸਟਰਾ ਚੌਪਰ ਸ਼ਰੈਡਰ ਹੈ, ਇਹ ਕੋਈ ਇੱਦਾਂ ਦੇ ਜਿਹੜੇ ਸੰਦ ਨੇ, ਇਹ ਸਾਰਿਆਂ ਦੇ ਉੱਤੇ ਅਸੀਂ ਜਿਹੜੀ ਸਬਸਿਡੀ ਦੇ ਰਹੇ ਹਾਂ। ਨੋਮੈਟਿਕ ਪਲਾਂਟਰ ਹੈ, ਉਹਦੇ 'ਤੇ ਦੇ ਰਹੇ ਹਾਂ, ਰੇਕਰ 'ਤੇ ਦੇ ਰਹੇ ਹਾਂ, ਬੇਲਰ 'ਤੇ ਦੇ ਰਹੇ ਹਾਂ। ਸੋ ਇਸ ਇਸ ਕਰਕੇ ਸਾਡੇ ਕੋਲ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਔਰ ਇਸ ਵਾਸਤੇ ਅਸੀਂ ਤੇਤੀ ਜਿਹੜੇ ਹੈਗੇ ਆ ਉਹ ਅਸੀਂ ਜਿਹੜੇ ਹੈਗੇ ਨੇ ਉਹ ਕਸਟਮ ਹਾਇਰਿੰਗ ਜਿਹੜੇ ਸੈਂਟਰ ਖੋਲ੍ਹਣ ਵਾਸਤੇ ਵੀ ਪ੍ਰੋਗਰਾਮ ਲਿਖਿਆ।
ਜ਼ਮੀਨਾਂ ਦੀ ਪੀੜ੍ਹੀ ਦਰ ਪੀੜ੍ਹੀ ਵੰਡ ਹੋਣ ਕਾਰਨ ਜ਼ਿਆਦਾਤਰ ਕਿਸਾਨਾਂ ਕੋਲ ਜ਼ਮੀਨਾਂ ਦੇ ਆਕਾਰ ਛੋਟੇ ਰਹਿ ਗਏ ਨੇ ਅਤੇ ਦਿਨੋ-ਦਿਨ ਖੇਤੀ ਲਾਗਤਾਂ 'ਚ ਵਾਧਾ ਹੋਣ ਕਾਰਨ ਹਰ ਕਿਸਾਨ ਲਈ ਆਧੁਨਿਕ ਮਸ਼ੀਨਰੀ ਖਰੀਦਣਾ ਫਾਇਦੇ ਦਾ ਸੌਦਾ ਨਹੀਂ ਹੈ। ਐਗਰੋ ਸਰਵਿਸ ਸੈਂਟਰਾਂ ਤੋਂ ਕਿਸਾਨ ਟਰੈਕਟਰ, ਲੇਜ਼ਰ ਕਿਰਾਇਆ, ਰੋਟਾਵੇਟਰ ਅਤੇ ਹੋਰ ਖੇਤੀ ਸੰਦ ਵਾਜਬ ਕਿਰਾਏ ਉੱਤੇ ਲੈ ਸਕਦੇ ਨੇ, ਜਿਸ ਨਾਲ ਖੇਤੀ 'ਚ ਕਿਸਾਨਾਂ ਨੂੰ ਆਰਥਿਕ ਰਾਹਤ ਮਿਲਦੀ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.